ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ 'ਚ ਫੇਰ ਤੁਹਾਡਾ ਇੱਕ ਵਾਰ ਸਵਾਗਤ ਹੈ। ਅੱਜ ਕਹਿ ਲਓ ਵੀ ਕਾਫੀ ਦੇਰ ਬਾਅਦ, ਸਾਲਾਂ ਬਾਅਦ ਹੀ ਸਰਕਾਰੀ ਹਸਪੀਟਲ ਆਉਣ ਦਾ ਸਬੱਬ ਬਣਿਆ। ਇਸ ਵਕਤ ਤੁਸੀਂ ਮੇਰੇ ਨਾਲ ਸਰਕਾਰੀ ਹਸਪਤਾਲ ਰੂਪਨਗਰ ਵਿਖੇ ਹੋ। ਸੋ ਕੀ ਚੇਂਜਸ ਆਈਆਂ ਨੇ? ਲਗਭਗ ਕਹਿ ਲਓ ਸਿਹਤ ਤੇ ਸਿੱਖਿਆ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਡੇ ਬਹੁਮਤ ਨਾਲ ਆਈ ਸੀ ਪੰਜਾਬ 'ਚ। ਸੋ 2.5 ਸਾਲ ਦੇ ਕਰੀਬ ਹੋ ਗਏ। ਸੋ ਅੱਜ ਮਨ ਕਰਿਆ ਕਿ ਇਸ ਮੁੱਦੇ ਤੇ ਬਲੌਗ ਕਰੀਏ। ਸੋ ਸਰਕਾਰੀ ਹਸਪਤਾਲ ਰੂਪਨਗਰ ਦੇ ਦਰਸ਼ਨ ਦਿਦਾਰੇ ਕਰਾਉਣਾ ਮੈਂ ਤੁਹਾਨੂੰ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਪਾਰਕਿੰਗ 'ਚ ਆਏ ਹਾਂ ਤੇ ਸਸਤੀਆਂ ਦਵਾਈਆਂ ਦਾ ਜਨਰਲ ਔਸ਼ਧੀ ਸਟੋਰ, ਰੁਕੋ ਪਬਲਿਕ ਪਾਰਕਿੰਗ। ਪਾਰਕਿੰਗ ਦਾ ਬੋਰਡ ਜ਼ਰੂਰ ਲੱਗਿਆ ਹੋਇਆ, ਪਰੰਤੂ ਭਾਈ ਸਾਹਿਬ ਨੇ ਦੱਸਿਆ ਪਿਛਲੇ 3-4 ਮਹੀਨੇ ਤੋਂ ਪਾਰਕਿੰਗ ਫ੍ਰੀ ਹੈ। ਜੇ ਸਰਕਾਰ ਨੇ ਕਰੀ ਹੈ ਤਾਂ ਚੰਗੀ ਗੱਲ ਹੈ।
ਲੋਕਾਂ ਪਿੱਛੇ ਡੇਲੀ ਇੱਕ ਦੋ ਮੋਟਰਸਾਈਕਲ ਚੱਕੇ ਜਾਂਦੇ, ਚੋਰੀ ਹੋ ਜਾਂਦੀ ਆ। ਉਹ ਆ ਕੇ ਕਈ ਵਾਰ ਅਸੀਂ ਹੁੰਦੇ ਇੱਧਰ ਵੀ ਸਾਨੂੰ ਪੁੱਛਦੇ ਵੀ ਸਾਡਾ ਮੋਟਰਸਾਈਕਲ ਚੋਰੀ ਹੋ ਗਿਆ। ਅਸੀਂ ਉਹਨਾਂ ਨੂੰ ਕਹਿੰਦੇ ਵੀ 3-4 ਮਹੀਨੇ ਬਾਅਦ ਪਾਰਕਿੰਗ ਬੰਦ ਪਈ ਹੈ ਜੀ।
ਤਾਂ ਤੁਸੀਂ ਚਾਹੁੰਦੇ ਵੀ ਪਾਰਕਿੰਗ ਲੱਗਣੀ ਵੀ ਜ਼ਿੰਮੇਵਾਰੀ ਨਹੀਂ ਹੈ ਕਿਸੇ ਦੀ।
ਹਾਂਜੀ, ਹਾਂਜੀ।
ਆਮ ਲੋਕ ਵੈਸੇ ਖੁਸ਼ ਹੈ ਵੀ ਹੁਣ ਚਲੋ 10-20 ਰੁਪਏ ਜਿਹੜੇ ਬਚਦੇ ਆ।
ਹੁਣ ਹਫ਼ਤੇ 15-20 ਦਿਨ ਕੋਈ ਨਾ ਕੋਈ ਮੋਟਰਸਾਈਕਲ ਜਾਂ ਕੋਈ ਗੱਡੀ ਦੀ ਸਟੱਪਣੀ ਖੋਲ੍ਹ ਲੈ ਜਾਂਦਾ, ਕੁਛ ਕਰ ਲੈਂਦਾ ਜੀ।
ਸੋ ਇਹ ਦੋਨੇ ਪੱਖ ਹੈ ਜੀ। ਇਹ ਪਾਰਕਿੰਗ ਵਾਲੇ ਬੰਦੇ ਜਿਹੜੇ 3-4 ਮਹੀਨੇ ਪਹਿਲਾਂ ਪਾਰਕਿੰਗ ਚਲਾਉਂਦੇ ਸੀ, ਕਹਿੰਦੇ ਅਗਰ 10-20 ਰੁਪਏ ਬਚਦੇ ਆ ਤਾਂ ਨਾਲ ਦੀ ਨਾਲ ਚੋਰੀ ਦਾ ਵੀ ਖਤਰਾ। ਡਿਸਪੈਂਸਰੀ ਜ਼ਿਲ੍ਹਾ ਹਸਪਤਾਲ ਰੂਪਨਗਰ, ਸੀਨੀਅਰ ਸਿਟੀਜ਼ਨ ਮੁਫਤ ਦਵਾਈਆਂ ਇੱਥੋਂ ਲਓ। ਜਿਵੇਂ ਤੁਸੀਂ ਲਗਾਤਾਰ ਮਰੀਜ਼ ਆਪਣਾ ਜਨਰਲ OPD checkup ਕਰਾ ਕੇ ਆ ਰਹੇ ਨੇ ਦਵਾਈਆਂ ਦੇ ਕਾਊਂਟਰ ਵੱਲ ਨੂੰ। ਸੋ ਇਹ ਸਕਾਰਾਤਮਕ ਵਰਤਾਰਾ ਕਿਹਾ ਜਾ ਸਕਦਾ। 24/7 ਮੁਫਤ ਐਮਰਜੈਂਸੀ ਸੇਵਾਵਾਂ, ਸਿਵਲ ਹਸਪਤਾਲ ਰੂਪਨਗਰ OPD ਵਿਭਾਗ। ਸੋ ਇਹ OPD ਹੈ। ਸੋ ਤੁਸੀਂ ਦੇਖ ਰਹੇ ਹੋ, ਇਹ ਹਸਪਤਾਲ ਮਰਕਰੀ ਫ੍ਰੀ ਹੈ ਤੇ ਕਾਊਂਟਰਾਂ ਤੇ ਪੂਰੀਆਂ ਰੌਣਕਾਂ ਹੈਗੀਆਂ। ਸੋ ਇਹ ਚੰਗਾ, ਇਹ ਬਦਲਾਅ ਦੀ ਨਿਸ਼ਾਨੀ ਹੈ। 2.5 ਸਾਲ ਬਾਅਦ ਕਹਿ ਲਓ ਸਰਕਾਰੀ ਹਸਪਤਾਲ 'ਚ ਆਉਣ ਦਾ ਸਬੱਬ ਬਣਿਆ ਤੇ ਸਾਰੇ ਹੀ ਕਾਊਂਟਰਾਂ 'ਚ ਡਾਕਟਰ ਸਾਹਿਬਾਨ ਬੈਠੇ ਆ ਤੇ ਮਰੀਜ਼ ਵਾਰੀ ਸਿਰ ਆਪਣੀ ਵਾਰੀ ਦੀ ਉਡੀਕ ਕਰਦੇ ਹੋਏ, ਜੋ ਕਿ ਪਹਿਲਾਂ ਅਕਸਰ ਘੱਟ ਦਿਖਦਾ ਸੀ ਸਰਕਾਰੀ ਹਸਪਤਾਲਾਂ 'ਚ। ਸੋ ਡਾਕਟਰਾਂ ਦੇ ਬੋਰਡ, ਡਾਕਟਰ ਗਿਰਾ, ਡਾਕਟਰ ਨਿਧੀ ਗੁਪਤਾ, ਕੰਨ ਨੱਕ ਗਲੇ ਦੇ ਮਾਹਰ doctor Puneet Saini, doctor Lovleen, doctor Sandeep Mavi. That means ਤੁਸੀਂ ਦੇਖ ਰਹੇ ਹੋ ਦੂਰ ਤੱਕ ਪੇਸ਼ੈਂਟ ਬੈਠੇ ਆ ਤੇ ਹਰੇਕ ਹੀ ਕਾਊਂਟਰ 'ਚ ਡਾਕਟਰ ਅਵੇਲੇਬਲ ਹੈ। ਸਿਵਲ ਹਸਪਤਾਲ ਰੂਪਨਗਰ ਦਾ ਝਾਕਾ ਬਾਕਾ ਤੁਸੀਂ ਮੇਰੇ ਨਾਲ ਵੇਖ ਰਹੇ ਹੋ। ਤੇ ਸਾਡਾ ਉਧਰ ਹੱਡੀਆਂ ਦੇ ਕਾਊਂਟਰ ਕਮਰਾ ਨੰਬਰ 9 'ਚ ਮੈਂ ਆਪਣੇ ਮਾਤਾ ਜੀ ਨੂੰ ਬਿਠਾ ਕੇ ਆਇਆ ਆ। ਫੇਰ ਇੱਕ ਵਾਰ ਰਜਿਸਟ੍ਰੇਸ਼ਨ ਲਈ ਵਾਰੀ ਸਿਰ ਮਰੀਜ਼ ਉਡੀਕ ਕਰਦੇ ਹੋਏ ਆ ਰਹੇ ਹੈ ਜੀ। ਮਾਤਾ ਜੀ ਸਾਡੇ ਕਰ ਰਹੇ ਆ ਵੇਟ। ਉਦੋਂ ਤੱਕ ਆਪਾਂ ਹਸਪਤਾਲ ਦੇ ਹੋਰ ਜਿਹੜੇ ਵਿੰਗ ਹੈ, ਉਹਨਾਂ ਦਾ ਵੀ ਤੁਹਾਨੂੰ ਪੰਛੀ ਝਾਤ ਮਰਾਉਂਦੇ ਆ। ਫਿਜ਼ੀਓਥੈਰੇਪੀ ਅੱਜ ਦੇ ਦੌਰ 'ਚ ਬਹੁਤ ਹੀ ਜ਼ਰੂਰੀ ਹੈ।
ਹਾਂਜੀ, ਮੈਂ ਅੱਜ ਆਪਣੀ ਵਾਈਫ ਨੂੰ ਸਰਕਾਰੀ ਹਸਪੀਟਲ ਰੋਪੜ 'ਚ ਲੈ ਕੇ ਆਇਆ ਸੀ।
ਜਿਹਦੇ 'ਚ ਸਾਨੂੰ ਫੈਸਿਲਿਟੀ ਬੜੀ ਵਧੀਆ ਮਿਲੀ ਹੈ, ਟੈਸਟ ਟੁਸਟ ਸਾਰੇ ਕਲੀਅਰ ਹੈ। ਮਤਲਬ ਪਹਿਲਾਂ ਨਾਲੋਂ ਬਹੁਤ ਸਥਿਤੀ ਠੀਕ ਹੋ ਗਈ ਹੈ ਹੋਸਪਿਟਲ ਦੀ।
ਹਸਪੀਟਲ ਦੀ ਵੈਸੇ ਵੀ ਜਿਹੜੀ ਪੁੱਛ ਪੜਤਾਲ ਮਰੀਜ਼ਾਂ ਦੀ ਹੈਗੀ ਹੈ, ਇਹ ਚੀਜ਼ ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਹਾਂ ਹਾਂ।
ਮੈਂ ਵੀ ਅੱਜ 2.5 ਸਾਲ ਬਾਅਦ ਆਇਆ, ਬਿਲਕੁਲ ਇਹ ਚੀਜ਼ ਆਪਾਂ ਮਹਿਸੂਸ ਕਰ ਸਕਦੇ ਹਾਂ ਨਾ।
ਹਾਂਜੀ ਹਾਂ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਆਮ ਆਦਮੀ।
ਕਿਹੜਾ ਪਿੰਡ ਹੈ ਆਪਣਾ ਜੀ?
ਬਾੜਾ ਜੀ, ਵਿਲੇਜ ਬਾੜਾ।
ਹਾਂ, ਵਾੜੇ ਤੋਂ ਇਹ ਪੇਸ਼ੈਂਟ ਹੈ, ਮਿੱਤਰ ਹੈ ਸਾਡੇ ਆਏ ਹੈ। ਸੋ ਇਹਨਾਂ ਦੀ ਆਬਜ਼ਰਵੇਸ਼ਨ ਹੈ ਕਿ ਵਾਕਈ ਫਰਕ ਹੈਗਾ, ਆਮ ਸਧਾਰਨ ਮਰੀਜ਼ਾਂ ਦੀ ਸੁਣਵਾਈ ਹੈ।
ਬਹੁਤ ਪਹਿਲਾਂ ਨਾਲੋਂ ਬਹੁਤ ਡਿਵੈਲਪਮੈਂਟ ਹੈ ਜੀ, ਪਹਿਲਾਂ ਨਾਲੋਂ ਡਿਵੈਲਪਮੈਂਟ ਹੈ ਬਹੁਤ।
ਸੋ ਦੋਸਤੋ, ਮਾਤਾ ਜੀ ਨੂੰ ਮੈਂ ਚੈੱਕ ਕਰਵਾ ਲਿਆ, ਬੇਨਤੀ ਕੀਤੀ ਡਾਕਟਰਾਂ ਨੂੰ, ਜਿਹੜੇ ਹੱਡੀਆਂ ਵਾਲੇ ਡਾਕਟਰ ਸੀ 9 ਨੰਬਰ 'ਚ ਉਹ ਰਾਊਂਡ ਤੇ ਸੀਗੇ ਤੇ ਐਮਰਜੈਂਸੀ 'ਚ ਵੀ ਹੱਡੀਆਂ ਵਾਲੇ ਡਾਕਟਰ ਸੀ, ਉਹਨਾਂ ਨੇ ਬਕਾਇਦਾ ਬੇਨਤੀ ਤੇ ਕਿ ਸੀਨੀਅਰ ਸਿਟੀਜ਼ਨ ਹੈ, ਬਕਾਇਦਾ ਚੈੱਕ ਕਰ ਲਿਆ। ਤੇ ਮੈਨੂੰ ਇੱਥੇ ਸਾਡੇ ਦੋਸਤ ਸੰਦੀਪ ਕੁਮਾਰ ਜੋਸ਼ੀ ਜੀ ਮਿਲ ਗਏ, ਸਮਾਜ ਸੇਵੀ ਹੈ। ਸੋ ਇਹਨਾਂ ਨਾਲ ਆਪਾਂ ਹੁਣ ਪੰਛੀ ਝਾਤ ਮਾਰਦੇ ਹਾਂ ਸਰਕਾਰੀ ਹਸਪਤਾਲ 'ਚ ਜੋ ਫਰਕ ਦਿਖ ਰਿਹਾ 2.5 ਸਾਲ 'ਚ। ਅਸੀਂ ਕੋਈ ਕਿਸੇ ਪਾਰਟੀ ਦੇ ਸਮਰਥਕ ਨਹੀਂ, ਜੋ ਸਹੀ ਹੈ ਉਹਨੂੰ ਸਹੀ ਕਹਾਂਗੇ, ਜੋ ਗਲਤ ਹੈ ਉਹਨੂੰ ਗਲਤ ਕਹਾਂਗੇ। ਤੇ
ਦੇਖੋ ਜੀ, 2.5 ਸਾਲ ਹੋਏ ਆ ਜੀ ਸਰਕਾਰ ਨੂੰ। ਲੰਬੀਆਂ ਸਰਕਾਰਾਂ ਤੁਸੀਂ ਦੇਖੀਆਂ ਹੋਣੀਆਂ ਜੀ, ਵਾਅਦੇ ਕਰਦੀਆਂ, ਕਰਦੇ ਕੁਛ ਨਹੀਂ। ਸੀਐਮ ਸਾਹਿਬ ਜੋ ਕਹਿੰਦੇ ਉਹ ਕਰਕੇ ਦਿਖਾਉਂਦੇ ਆ। ਸਾਡੇ ਐਮਐਲਏ ਦਿਨੇਸ਼ ਚੱਢਾ ਜੀ ਉਹਨਾਂ ਲੋਕਾਂ ਦੀ ਸੇਵਾ ਵਾਸਤੇ ਦਿਨ ਵਕਤ ਹਾਜ਼ਰ ਹੈ। ਉਹਨਾਂ ਨੇ ਸਖਤਾ ਸਖਤਾ, ਇੱਕ ਤਾਂ ਤੁਸੀਂ ਦੇਖਿਆ ਜੀ, ਕਈ ਸਾਲ ਦੇ ਪਹਿਲਾਂ ਪਰਚੀਆਂ ਕੱਟ ਹੁੰਦੀਆਂ ਸੀਗੀਆਂ, ਪਰਚੀਆਂ ਬੰਦ ਹੋ ਗਈਆਂ, ਠੀਕ ਹੈ, ਦਵਾਈਆਂ ਮਿਲਣ ਲੱਗ ਗਈਆਂ ਲੋਕਾਂ ਨੂੰ, ਫ੍ਰੀ ਦਵਾਈਆਂ ਮਿਲਣ ਲੱਗ ਗਈਆਂ।
ਬਿਲਕੁਲ, ਮੈਂ ਜਾ ਕੇ ਪਹਿਲਾਂ ਹੀ ਕਵਰ ਕੀਤਾ ਪਾਰਕਿੰਗ। ਹਾਂ ਬਿਲਕੁਲ ਜੀ, ਬਿਲਕੁਲ।
ਮਹੱਲਾ ਕਲੀਨਿਕ ਬਣ ਗਏ, ਮਹੱਲਾ ਕਲੀਨਿਕ 'ਤੇ ਤੁਸੀਂ ਜਾ ਕੇ ਆਪਣਾ ਦਵਾਈ ਲੈ ਕੇ ਜਾ ਸਕਦੇ ਆ।
ਨਹੀਂ
ਤਾਂ ਸੜਕ ਦਾ ਤੁਸੀਂ ਹਾਲ ਦੇਖਿਆ ਤਾਂ ਜਿਹੜੀ ਐਮਰਜੈਂਸੀ ਨੂੰ ਜਾਂਦੀ ਹੈ, ਇਹ ਵਧੀਆ ਸੜਕ ਬਣਾਤੀ ਐਮਐਲਏ ਸਾਹਿਬ ਦਿਨੇਸ਼ ਚੱਢਾ ਜੀ ਨੇ। ਤੇ ਐਮਐਲਏ ਸਾਹਿਬ ਦਿਨ ਰਾਤ ਲੱਗੇ ਪਏ ਸੇਵਾ, ਲੋਕਾਂ ਦੀ ਸੇਵਾ ਵਾਸਤੇ।
ਬਿਲਕੁਲ ਜੀ, ਬਿਲਕੁਲ।
ਉਹਨਾਂ ਨੂੰ ਜਦ ਮਰਜ਼ੀ ਫੋਨ ਕਰੋ, ਉਹ ਹਾਜ਼ਰ ਹੈ। ਤੇ
ਤੇ ਹਰੇਕ ਖੇਤਰ 'ਚ ਜਿਹੜਾ ਵੀ ਵਿੰਗ ਹੈ ਹਸਪਤਾਲ ਦਾ, ਜਿਹੜੇ ਪੇਸ਼ੈਂਟ ਦੇ ਚਿਹਰੇ ਤੇ ਇੱਕ ਸ਼ਾਂਤੀ, ਤਸੱਲੀ ਦਾ ਭਾਵ ਦਿਖ ਰਿਹਾ। ਤੇ ਅੱਗੇ ਚੱਲੀਏ ਆਪਾਂ ਹੁਣ,
ਹਾਂਜੀ, ਕਿਉਂਕਿ ਥੋੜੇ ਦਿਨ, ਥੋੜੇ ਥੋੜੇ ਹੀ ਸਮਾਂ ਹੋਇਆ ਜੇ ਸਰਕਾਰ ਨੂੰ, 2.5 ਸਾਲ ਹੋਏ ਆ। 70 ਸਾਲ ਦਾ ਦਾਣਾ ਬਾਣਾ, ਇਹ ਥੋੜਾ ਟਾਈਮ ਲੱਗੇਗਾ। ਹੈਗੀਆਂ ਕਮੀਆਂ, ਉਹ ਆਉਣ ਵਾਲੇ ਸਮੇਂ 'ਚ ਪੂਰੀ ਕੀਤੀ ਜਾਊਗੀ। ਤੁਸੀਂ ਕਿਸੇ ਦੇ ਪਬਲਿਕ ਤੇ ਵੀ ਪੁੱਛ ਸਕਦੇ ਵੀ ਵੀ ਕਿੱਦਾਂ ਇੱਥੇ ਸਹੂਲਤ ਮਿਲਦੀ ਹੈ, ਕਿੱਦਾਂ ਨਹੀਂ।
ਆਪਾਂ ਕਰਦੇ ਹਾਂ ਗੱਲ। ਹਾਂਜੀ ਹਾਂਜੀ।
ਤੇ
ਲਓ ਜੀ, ਹੁਣ ਲੈਬੋਰਟਰੀ 'ਚ ਆ ਗਏ ਆਪਾਂ, ਬਕਾਇਦਾ ਇੱਥੇ ਟੈਸਟ ਹੁੰਦੇ ਨੇ। ਦੇਖੋ ਇੱਥੇ ਵੀ ਮਰੀਜ਼ ਲਗਾਤਾਰ ਸੈਂਪਲ ਕਲੈਕਸ਼ਨ ਕਾਊਂਟਰ ਤੇ ਪੂਰੇ ਬਕਾਇਦਾ ਪ੍ਰੋਪਰ ਵੇ 'ਚ ਸੈਂਪਲ ਲਏ ਜਾ ਰਹੇ ਹੈ। ਆਪ ਪੂਰੀਆਂ ਪਰਚੀਆਂ ਲੈ ਕੇ, ਇਹ ਚੀਜ਼ ਪਹਿਲਾਂ ਨਹੀਂ ਦਿਖਦੀ ਸੀ ਸਰਕਾਰੀ ਹਸਪਤਾਲਾਂ 'ਚ। ਰੋਪੜ ਦੇ ਸਰਕਾਰੀ ਹਸਪਤਾਲ ਵਿਖੇ ਹੋ ਤੁਸੀਂ ਸਾਡੇ ਨਾਲ। ਤਾਂ ਦੋਸਤੋ, OPD counter 'ਚ ਆ ਗਏ ਆਪਾਂ ਫੇਰ ਇੱਕ ਵਾਰ ਜੋਸ਼ੀ ਜੀ ਨਾਲ। ਤੁਸੀਂ ਦੇਖ ਸਕਦੇ ਆ ਬਕਾਇਦਾ ਪ੍ਰੋਪਰ ਲਾਈਨਾਂ, ਸੀਨੀਅਰ ਸਿਟੀਜ਼ਨ ਲਾਈਨ ਵੱਖਰੀ ਹੈ, ਡਾਕਟਰ ਸਾਹਿਬਾਨ,
ਇਹ ਟੀਕੇ ਵਾਲਾ ਕਮਰਾ ਹੈ,
ਇੰਜੈਕਸ਼ਨ ਰੂਮ ਹੈ,
ਇਹ ਅੱਖਾਂ ਦੇ ਡਾਕਟਰ ਸਾਹਿਬ
ਅੱਖਾਂ ਦੇ ਮਾਹਰ ਬਕਾਇਦਾ ਲਾਈਨ ਵਾਈਜ਼ ਚੈੱਕ ਕਰ ਰਹੇ ਹੈ।
ਬੈਠੇ, ਡਾਕਟਰ ਚੈਕਿੰਗ ਚੱਲ ਰਹੀ ਹੈ।
ਡਾਕਟਰ ਨਿਧੀ ਗੁਪਤਾ ਕੰਨ ਨੱਕ ENT ਦੇ, ਤੇ ਡਾਕਟਰ ਪੁਨੀਤ ਸੈਣੀ MBBS MD, ਤੇ ਇੱਧਰ ਮਰੀਜ਼ ਸਾਹਿਬਾਨ ਆਪਣੀ ਵਾਰੀ ਦੀ ਵੇਟ ਕਰਦੇ ਹੋਏ।
ਅੱਛਾ, ਕੀ ਫਰਕ ਪੈ ਗਿਆ?
ਸੋ Doctor Lovleen madam MS general surgery ਹੈ, ਸੋ ਇਹਨਾਂ ਦੇ ਜ਼ਰੂਰ ਵਿਊ ਲਵਾਂਗੇ, ਕਿੱਦਾਂ ਪੇਸ਼ੈਂਟ, ਕਿੱਦਾਂ ਕਿੰਨੇ ਕੁ ਪੇਸ਼ੈਂਟ ਆ ਜਾਂਦੇ, ਕਿੰਨੇ ਕੁ ਸੈਟੀਸਫਾਈ ਹੋ ਕੇ ਸਾਤੋਂ ਜਾਂਦੇ ਆ
ਪੇਸ਼ੈਂਟ ਸਾਡੇ ਕੋਲ ਆਲਮੋਸਟ 100 ਕੁ ਦੇ ਕਰੀਬ ਆ ਜਾਂਦਾ ਇੱਕ ਦਿਨ 'ਚ।
ਡੇਲੀ ਜੀ?
ਡੇਲੀ 70-80 ਦਾ ਔਨ ਐਨ ਐਵਰੇਜ ਹੈ ਤੇ ਮੋਸਟਲੀ ਹਰ ਪੇਸ਼ੈਂਟ ਨੂੰ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਅਸੀਂ ਉਹਨਾਂ ਨੂੰ ਸੈਟੀਸਫਾਈ ਕਰਕੇ ਭੇਜੀਏ। ਜ਼ਿਆਦਾਤਰ ਪੇਸ਼ੈਂਟ ਸੈਟੀਸਫਾਈ ਹੋ ਕੇ ਜਾਂਦੇ ਆ, ਬੜੇ ਖੁਸ਼ ਹੋ ਕੇ ਜਾਂਦੇ ਆ, ਆਪਰੇਸ਼ਨ ਵੀ ਠੀਕ ਹੋ ਜਾਂਦੇ ਆ ਤੇ
ਤੇ ਕਿੰਨੇ ਸਾਲ ਦੀ ਮੈਡਮ ਜੌਬ ਹੋ ਗਿਆ ਤੁਹਾਡੀ ਐਕਸਪੀਰੀਅੰਸ?
ਮੇਰਾ ਹੋ ਗਿਆ 4-5 ਸਾਲ ਦਾ ਇੱਥੇ।
4-5 ਸਾਲ ਦਾ ਐਕਸਪੀਰੀਅੰਸ ਹੈ। ਕੁਝ ਮਹਿਸੂਸ ਕਰਦੇ ਬੀਇੰਗ ਡਾਕਟਰ ਤੁਸੀਂ ਮਹਿਸੂਸ ਕਰਦੇ ਕੁਛ ਨਾ ਕੁਛ ਸੁਧਾਰ ਆਇਆ ਇਸ ਸਰਕਾਰ ਦੇ ਆਉਣ ਨਾਲ?
ਜੀ। ਨਹੀਂ, ਕਾਫੀ ਲੋਕਾਂ ਦਾ ਵਿਸ਼ਵਾਸ ਹੈ ਹਸਪੀਟਲਾਂ ਦੇ ਉੱਪਰ।
ਇੱਕ ਚਿਹਰੇ ਤੇ ਵੀ ਤਸੱਲੀ ਦਿਖਦੀ ਹੈ। ਮੈਂ ਜਿੱਦਾਂ ਅੱਜ ਘੰਟਾ ਹੋ ਗਿਆ ਮੈਨੂੰ ਹਸਪੀਟਲ 'ਚ, ਪੇਸ਼ੈਂਟ ਦੇ ਚਿਹਰੇ ਤੇ ਇੱਕ ਤਸੱਲੀ ਭਾਵ ਹੈਗਾ, ਖੱਜਲ ਖੁਆਰੀ ਘਟੀ ਮੈਨੂੰ ਲੱਗਦਾ ਜੀ।
ਹਾਂ, ਸਰਕਾਰੀ ਹਸਪੀਟਲ 'ਚ ਪੇਸ਼ੈਂਟ ਨੂੰ ਵੈਸੇ ਹੀ ਬੜਾ ਵਿਸ਼ਵਾਸ ਹੈ।
ਨਹੀਂ, ਪਹਿਲਾਂ ਵਾਲੀ ਗੱਲ ਨਹੀਂ ਵੀ ਪੁੱਛਦੇ ਨਹੀਂ ਸੀ, ਉਹ ਚੀਜ਼ ਦਾ ਫਰਕ ਹੈ ਕਿਤੇ ਨਾ ਕਿਤੇ ਇੱਕ।
ਨਹੀਂ, ਹੁਣ ਕਾਫੀ ਕਾਊਂਟਰ, ਪੁੱਛਗਿੱਛ ਦੇ ਕਾਊਂਟਰ ਵੀ ਬਣੇ ਹੋਏ ਆ, ਤੁਸੀਂ ਉੱਥੇ ਜਾ ਕੇ ਆਪਣਾ ਪਤਾ ਕਰ ਸਕਦੇ ਹੋ।
ਬਿਲਕੁਲ ਬਿਲਕੁਲ। ਸੋ ਇਹ ਡਾਕਟਰ ਸਾਹਿਬ ਦੇ ਥੈਂਕਫੁਲ ਹੈ ਅਸੀਂ, ਇਹਨਾਂ ਨੇ ਆਪਣਾ ਸਮਾਂ ਸਾਨੂੰ ਦਿੱਤਾ। Thank you ਜੀ। ਸੋ ਬਕਾਇਦਾ ਵਧੀਆ ਤਰੀਕੇ ਨਾਲ ਹਰੇਕ ਕਾਊਂਟਰ ਤੇ ਮਰੀਜ਼ਾਂ ਦੀ ਦੇਖਭਾਲ ਹੁੰਦੀ ਹੋਈ, ਗੱਲਬਾਤ ਹੁੰਦੀ ਹੋਈ। ਇਕਬਾਲ ਸਿੰਘ ਆਪਰੇਸ਼ਨਾਂ ਦੇ ਮਾਹਰ ਹੈ ਤੇ ਆਪਾਂ ਪੱਟੀਆਂ ਵਾਲੇ ਕਮਰੇ ਜ਼ਰੂਰ ਜਾਣਾ, ਉਹ ਬੜਾ ਵਧੀਆ ਲੱਗਿਆ। ਕਿੰਨੇ ਘੰਟੇ ਪੱਟੀਆਂ ਦਾ ਕੰਮ ਚੱਲਦਾ ਉਹ ਜੋਸ਼ੀ ਜ਼ਰੂਰ ਦਿਖਾਓ। ਹਾਂ,
ਆਹ ਡਰੈਸਿੰਗ ਰੂਮ ਹੈ ਜੀ।
ਇਹ ਦੇਖੋ ਜੀ, ਡਰੈਸਿੰਗ ਰੂਮ 'ਚ ਲਗਾਤਾਰ ਪ੍ਰੋਪਰ ਤਰੀਕੇ ਨਾਲ ਪੱਟੀਆਂ ਮੈਂ ਦੇਖ ਰਿਹਾ, ਨੌਜਵਾਨ ਅਟੈਂਡ ਕਰ ਰਿਹਾ।
ਅਸੀਂ ਕਰਦੇ ਆ ਜੀ ਆਪਣਾ 8 ਵਜੇ ਹਸਪੀਟਲ ਖੁੱਲ੍ਹ ਜਾਂਦਾ ਹੈ, 8 ਤੋਂ 2 ਵਜੇ ਤੱਕ ਆ, ਤੇ ਆਟੋਕਲੇਵ ਹੋ ਕੇ ਘੰਟੇ ਬਾਅਦ ਪੱਟੀਆਂ ਆਉਂਦੀਆਂ, ਉਸ ਤੋਂ ਬਾਅਦ ਪੱਟੀਆਂ ਦਾ ਕੰਮ ਚੱਲ ਪਿਆ ਜੀ।
ਆਹ ਡਾਕਟਰ ਸਾਹਿਬ ਲੱਗੇ ਹੋਏ ਵਧੀਆ।
ਠੀਕ ਹੈ।
ਇਹ ਡਾਕਟਰ ਸਾਹਿਬ ਨੇ ਔਰਥੋ ਦੇ।
ਸੋ ਦੇਖੋ ਜੀ, ਹਰੇਕ ਪੱਟੀਆਂ ਦੇ ਰੂਮ 'ਚ ਆਰਥੋ ਦੇ ਡਾਕਟਰ ਟ੍ਰੀਟਮੈਂਟ ਦਿੰਦੇ ਹੋਏ, ਇਹ ਹਕੀਕਤ ਹੈ। ਸਰਕਾਰੀ ਹਸਪੀਟਲ ਰੋਪੜ ਨੂੰ ਵੇਖਿਓ ਤੁਸੀਂ ਸਾਡੇ ਨਾਲ। ਸੋ ਬਣੇ ਰਹੋ, ਇੱਦਾਂ ਦੀ ਹੋਰ ਸਮਾਜਿਕ ਚੇਤਨਤਾ ਵਾਲੇ ਮੁੱਦਿਆਂ ਤੇ ਆਪਾਂ ਬਲੌਗਿੰਗ ਕਰਦੇ ਰਹਾਂਗੇ।
ਨਾ ਸ਼ਿਕੰਜਾ ਨਿਕਲਵਾਇਆ ਥਾ ਆਪਾਂ, ਐਕਸੀਡੈਂਟ ਹੋਇਆ ਥਾ।
ਹੂੰ ਹੂੰ ਹੂੰ
ਬਹੁਤ ਵਧੀਆ ਕਰਿਆ ਸਾਰਾ।
ਠੀਕ ਹੋ ਗਿਆ, ਫ੍ਰੀ ਆਫ ਕਾਸਟ,
ਐਨ ਠੀਕ।
ਕੋਈ ਪੈਸਾ ਤਾਂ ਨਹੀਂ ਲੱਗਿਆ?
ਹਾਂਜੀ, ਫ੍ਰੀ ਕੋਈ ਪੈਸਾ ਨਹੀਂ ਲੱਗਿਆ ਜੀ।
ਪੈਸਾ ਨਹੀਂ ਕੋਈ ਲੱਗਿਆ।
ਇਲਾਜ ਠੀਕ ਚੱਲ ਰਿਹਾ?
ਇਲਾਜ ਡਾਕਟਰ ਦੇਖ ਰਹੇ ਜੀ।
ਡਾਕਟਰ ਦੇਖ ਰਹੇ ਤੁਹਾਨੂੰ? ਫਰਕ ਹੈ ਤੁਹਾਨੂੰ 2.5 ਸਾਲ 'ਚ ਸਰਕਾਰ ਦੇਖ ਕੇ ਜਿਹੜੀ ਹੁਣ ਬਦਲੀ ਹੈ?
ਫਰਕ ਹੈ ਜੀ। ਹਾਂਜੀ ਹਾਂਜੀ।
ਦਵਾਈਆਂ ਮਿਲਦੀਆਂ ਇੱਥੇ?
ਦਵਾਈ ਜੀ ਐਨ ਫਰੀ ਮਿਲਦੀ ਹੈ ਬਾਹਰ, ਸਾਰਾ ਕੁਛ, ਐਕਸਰੇ ਉਕਸਰੇ ਸਾਰਾ ਕੁਛ।
ਲਓ ਜੀ, ਧੰਨਵਾਦੀ ਹਾਂ ਜੋਸ਼ੀ ਸਾਹਿਬ ਦੇ, ਜਿਨ੍ਹਾਂ ਨੇ ਹਸਪੀਟਲ ਦੀ ਸਾਨੂੰ ਵਿਜ਼ਿਟ ਵੀ ਕਰਵਾਈ ਹੈ ਤੇ ਸਾਰਾ ਐਕਚੁਅਲ ਹਾਲਾਤ ਦੱਸੇ, ਤੇ ਹੁਣ ਕਨਕਲੂਡ ਕਰ ਦੇਣੇ ਅੱਜ ਦੇ ਬਲੌਗ ਨੂੰ।
ਦੇਖੋ ਜੀ, ਨੀਅਤ ਲੋਕਾਂ ਦੀ ਸਾਫ਼, ਸਰਕਾਰੀ ਸਾਫ਼ ਹੋਣੀ ਚਾਹੀਦੀ ਹੈ, ਕਰ ਸਾਰੇ ਕੰਮ ਹੁੰਦੇ ਆ, ਪਰ ਸਮਾਂ ਲੱਗਦਾ ਹਰ ਇੱਕ ਚੀਜ਼ ਨੂੰ, ਕਿਉਂਕਿ ਪਿਛਲੀ ਸਰਕਾਰ ਤੁਸੀਂ ਦੇਖੀ ਹੈ, ਇਹ ਨਵੀਂ ਸਰਕਾਰ ਆ, 2.5 ਸਾਲ ਹੋਏ ਆ। 2.5 ਸਾਲ 'ਚ ਬਹੁਤ ਹੀ ਵਧੀਆ ਕੰਮ ਚੱਲ ਰਿਹਾ, ਨੀਅਤ ਵਧੀਆ ਅਤੇ ਕੰਮ ਵਧੀਆ। ਅਤੇ ਸਾਡੇ MLA ਸਾਹਿਬ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਦਿਨ ਰਾਤ ਪਬਲਿਕ ਦੀ ਸੇਵਾ ਵਾਸਤੇ ਹਾਜ਼ਰ ਰਹਿੰਦੇ ਆ। ਉਹਨਾਂ ਦੇ ਸਦਕਾ ਆ ਤੁਸੀਂ ਆ ਦੇਖ ਸਕਦੇ ਆ ਵੀ ਸਭ ਕੁਝ ਫ੍ਰੀ ਹੋ ਗਿਆ, ਲੋਕਾਂ ਦੀ ਸਹੂਲਤਾਂ ਬਹੁਤ ਵਧੀਆ ਮਿਲਣ ਲੱਗ ਗਈਆਂ। ਥੋੜ੍ਹਾ ਸਮਾਂ ਲੱਗੇਗਾ, ਕਮੀਆਂ ਜ਼ਰੂਰ ਹੈ, ਪਰ ਸਮਾਂ ਲੱਗੇਗਾ ਥੋੜ੍ਹਾ। ਆਉਣ ਵਾਲੇ 2.5 ਸਾਲਾਂ 'ਚ ਤੁਹਾਨੂੰ ਆਪ ਫਰਕ ਦਿਖੇਗਾ। ਜਦ ਤੁਸੀਂ ਨੈਕਸਟ ਵੀਕ ਆਉਂਗੇ, ਤੁਹਾਨੂੰ ਹੋਰ ਸੁਧਾਰ ਮਿਲੂਗਾ ਇੱਥੇ ਦਾ।
ਧੰਨਵਾਦ ਜੋਸ਼ੀ ਜੀ। ਸੋ ਦੋਸਤੋ, ਅਜਿਹੇ ਸਮਾਜਿਕ ਮੁੱਦਿਆਂ ਲਈ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਅਗਰ ਪਸੰਦ ਹੈ ਸ਼ੇਅਰ ਤੇ ਲਾਈਕ ਕਰਿਓ। Thank you, ਮਿਹਰਬਾਨੀ।